ਦੇਖੋ, 18 ਸਾਲ ਹੋ ਗਏ ਸਾਨੂੰ ਸਬਜ਼ੀ ਵੰਡਦਿਆਂ ਨੂੰ। ਉਸ ਵੇਲੇ ਯਕਦਮ ਪਿਆਜ਼ ਦਾ ਰੇਟ ਬਹੁਤ ਜ਼ਿਆਦਾ ਹੋ ਚੁੱਕਾ ਸੀ। ਕੁਛ ਅਫਗਾਨਿਸਤਾਨ ਤੋਂ ਪਿਆਜ਼ ਆ ਰਿਹਾ ਸੀ ਤੇ ਲੋਕਾਂ ਦੇ ਵਿੱਚ ਬੜੀ ਤਰਾਹੀ ਤਰਾਹੀ ਮਚੀ ਹੋਈ ਸੀ। ਸੋ ਮੈਂ ਅੱਗੇ ਵੀ ਸਮਾਜ ਸੇਵਾ ਤਾਂ ਕਰਦਾ ਹੀ ਸੀ, ਪਰ ਮੇਰੇ ਮਨ 'ਚ ਉਦੋਂ ਵਿਚਾਰ ਆ ਗਿਆ ਕਿ ਯਾਰ, ਜਿੱਥੇ ਅਸੀਂ ਇਹ ਕੰਮ ਕਰਦੇ, ਉੱਥੇ ਗਰੀਬਾਂ ਨੂੰ ਆਮ ਜਿੱਥੋਂ ਤੱਕ ਪਿਆਜ਼ ਨਹੀਂ ਪਹੁੰਚ ਪਾ ਰਿਹਾ, ਪਿਆਜ਼ ਵੰਡੀਏ। ਸੋ ਮੈਂ ਦੋ ਚਾਰ ਤੋੜੇ ਲਿਆ ਕੇ ਲੋਕਾਂ ਨੂੰ ਪਿਆਜ਼ ਵੰਡਿਆ। ਸੋ ਫਿਰ ਇੱਕਦਮ ਮੇਰੀ ਇੱਕ ਰੂਟੀਨ ਹੀ ਬਣ ਗਈ ਕਿ ਮੈਂ ਸਬਜ਼ੀਆਂ ਜਿਹੜੀਆਂ ਉਹ ਵੰਡਣਾ ਸ਼ੁਰੂ ਕਰਾਂ। ਉਹ ਫਿਰ ਲਗਾਤਾਰ ਜਿਹੜੇ ਅੱਜ ਸਾਨੂੰ 18 ਸਾਲ ਹੋ ਗਏ ਸਬਜ਼ੀ ਵੰਡਦਿਆਂ ਨੂੰ, ਤਾਂ ਅੱਜ ਲਗਭਗ ਜਿਹੜੀ ਹੈ 2500 ਗੱਡੀ ਜਿਹੜੀ ਹੈ ਉਹਦੇ ਦੋ ਤਿੰਨ ਉੱਪਰ ਹੀ ਹੈ, ਵੰਡ ਚੁੱਕਾ ਹੈ। ਸੋ ਲੋਕਾਂ ਦੀ ਗਿਣਤੀ ਵੀ ਹੁਣ ਵੱਧਦੀ ਜਾ ਰਹੀ ਹੈ। ਪਹਿਲਾਂ ਲੋਕਾਂ ਦੀ ਗਿਣਤੀ ਘੱਟ ਸੀ, ਤਾਂ ਮੈਂ ਬੋਹੜ ਵਾਲੇ ਸ਼ਿਵਾਲੇ ਕੋਈ ਕਮ ਸੇ ਕਮ 400-500 ਗੱਡੀ ਵੰਡੀ। ਉਸ ਤੋਂ ਬਾਅਦ ਮੈਂ ਮੁਸਤਾਬਾਦ ਦਾ ਰੁਖ ਕੀਤਾ, ਜਿੱਥੇ ਜਿੱਥੇ ਕਮਜ਼ੋਰ ਲੋਕ ਰਹਿੰਦੇ ਨੇ ਉੱਥੇ ਪਹੁੰਚਿਆ। ਉੱਥੇ ਵੀ ਘੱਟ ਤੋਂ ਘੱਟ ਮੈਂ 300-400 ਸਬਜ਼ੀ ਗੱਡੀ ਵੰਡੀ। ਫਿਰ ਮੈਂ ਮੰਗਲਵਾਰ ਦੀ ਰੂਟੀਨ ਬਣਾ ਲਈ। ਮੰਗਲਵਾਰ ਮੈਂ ਜੋੜਾ ਫਾਟਕ, ਜਿੱਥੇ ਕਿ ਕ੍ਰਿਸ਼ਨਾ ਨਗਰ ਕਿਹਾ ਜਾਂਦਾ, ਭੋਲੇ ਦੀ ਚੱਕੀ, ਉੱਥੇ ਵੀ ਲਗਾਤਾਰ ਕੋਈ 300-400 ਗੱਡੀ ਸਬਜ਼ੀ ਵੰਡੀ। ਤੇ ਇਸ ਨੂੰ ਮੈਂ ਜਾਰੀ ਰੱਖਦੇ ਹੋਇਆਂ ਫਿਰ ਮੈਂ ਬਟਾਲਾ ਰੋਡ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ। ਤੇ ਬਟਾਲਾ ਰੋਡ ਹੁਣ ਲਗਾਤਾਰ
ਕਿਹੜੀ ਜਗ੍ਹਾ ਬਟਾਲਾ ਰੋਡ ਤੇ?
34 ਨੰਬਰ ਪਿੱਲਰ ਬਟਾਲਾ ਰੋਡ, ਜਿੱਥੇ ਕਿ ਮੇਰਾ ਆਪਣਾ ਢਾਬਾ ਹੈ, ਬੀਕੇ ਢਾਬਾ, ਉੱਥੇ ਲਗਾਤਾਰ ਹੁਣ ਬਿਨਾਂ ਰੁਕਿਆਂ ਹਰ ਸ਼ਨੀਵਾਰ 9 ਵਜੇ ਸਬਜ਼ੀ ਵੰਡਣੀ ਸ਼ੁਰੂ ਕਰੀਦੀ ਹੈ, ਤਾਂ 2-2.5 ਘੰਟੇ ਸਾਨੂੰ ਸਬਜ਼ੀ ਖਰੀਦਣ 'ਚ ਮੰਡੀ ਲੱਗ ਜਾਂਦਾ ਹੈ। ਸੋ ਇਸ ਵੇਲੇ ਸੰਡੇ ਨੂੰ ਛੁੱਟੀ ਹੋਣ ਕਰਕੇ ਥੋੜ੍ਹੀ ਸਬਜ਼ੀ ਵੀ ਸਸਤੀ ਮਿਲਦੀ ਹੈ, ਤੋ ਲੋਕਾਂ ਦੀ ਜ਼ਰੂਰਤ ਵੀ ਪੂਰੀ ਹੋ ਜਾਂਦੀ ਹੈ।
ਸਬਜ਼ੀ ਹੀ ਕਿਉਂ ਵੰਡਦੇ ਹੋ ਤੁਸੀਂ?
ਇੱਕ ਸਬਜ਼ੀ ਐਸੀ ਚੀਜ਼ ਹੈ ਕਿ ਜਿਹੜੀ ਹਰ ਘਰ ਦੇ ਵਿੱਚ ਪੱਕਦੀ ਹੈ, ਤੋ ਇੱਕ 400 ਰੁਪਏ ਲੈਣ ਵਾਲਾ ਮਜ਼ਦੂਰ ਜਾਂ ਮਹੀਨੇ 'ਚ 12-13 ਹਜ਼ਾਰ ਤਨਖਾਹ ਲੈਣ ਵਾਲਾ ਮਜ਼ਦੂਰ, ਉਹਦੀ ਪਹੁੰਚ ਤੋਂ ਇਹ ਸਬਜ਼ੀਆਂ ਬਾਹਰ ਹੁੰਦੀਆਂ, ਕਿਉਂਕਿ ਉਹਨਾਂ ਨੇ ਸਬਜ਼ੀ ਲੈਣੀ ਹੁੰਦੀ ਪਾ, ਅੱਧਾ ਕਿਲੋ ਦੇ ਹਿਸਾਬ ਨਾਲ। ਸੋ ਮੈਂ ਆਪਣੀ, ਮੇਰੇ ਮਨ ਦੇ ਵਿਚਾਰ ਇਹ ਹੁੰਦੇ ਆ ਕਿ ਅੱਧਾ ਕਿਲੋ, ਕਿਲੋ 'ਚ ਨਾ ਆਉਣ ਲੋਕ। ਤੁਸੀਂ ਦੇਖਿਆ ਲਗਾਤਾਰ ਕਿ ਤੋੜੇ ਭਰ ਭਰ ਕੇ ਲੋਕੀ ਸਬਜ਼ੀ ਲੈ ਜਾਂਦੇ, ਜਿਹੜੀ ਹਫਤਾ ਹਫਤਾ ਉਹਨਾਂ ਦੇ ਘਰ ਦੀ ਸਬਜ਼ੀ ਚੱਲਦੀ, ਉਹਨਾਂ ਦੇ ਪੈਸੇ ਬਚਦੇ ਨੇ।
ਮੇਰੇ ਮਨ ਨੂੰ ਸਕੂਨ ਮਿਲਦਾ ਕਿ ਮੈਂ ਗੁਰੂ ਪੀਰਾਂ ਦੀ ਧਰਤੀ ਵਿੱਚ ਮੈਂ ਪੈਦਾ ਹੋਇਆ ਔਰ ਮੇਰਾ ਜਿਸ ਤਰ੍ਹਾਂ ਕਿ ਲੰਗਰ ਲੋਕੀ ਲਾਉਂਦੇ ਨੇ, ਇਸ ਤਰ੍ਹਾਂ ਹੀ ਮੈਂ ਲਗਾਤਾਰ ਰੂਟੀਨ ਦੇ ਨਾਲ ਲੰਗਰ ਆਦਿ, ਜਿਸ ਤਰ੍ਹਾਂ ਲੰਗਰ ਲਗਾਉਣਾ, ਕਦੀ ਸਬਜ਼ੀਆਂ ਵੰਡਣੀਆਂ, ਕਦੀ ਲਵਾਰਸ ਲਾਸ਼ਾਂ ਦੀ ਸੇਵਾ ਕਰਨੀ, ਕਦੇ ਕਿਤੇ ਸੰਸਕਾਰਾਂ ਦੀ ਜਗ੍ਹਾ 'ਚ ਕੋਈ ਟੁੱਟ ਭੱਜ ਹੁੰਦੀ ਹੈ, ਉਹਨੂੰ ਠੀਕ ਕਰਾਉਣਾ। ਲਗਾਤਾਰ ਮੇਰਾ ਕੰਮ ਹੀ ਮਤਲਬ ਇੱਕ ਸੇਵਾ, ਮੇਰਾ ਰੁਝਾਨ ਹੀ, ਮੇਰਾ ਮਨ ਹੀ ਬਣਦਾ ਕਿ ਮੈਂ ਸੇਵਾ ਕਰਦਾ ਰਵਾਂ। ਉਹ ਮੇਰਾ ਕੰਮ ਜਿਹੜਾ ਉਹ ਜਾਰੀ ਹੈ। ਔਰ ਜਿਹੜੀ ਮੈਂ ਰੂਟੀਨ ਫੜ ਲੈਣਾ ਕਿ ਮੈਂ ਹੁਣ ਸਬਜ਼ੀ ਲਗਾਤਾਰ ਵੰਡਣੀ, ਤਾਂ ਸਬਜ਼ੀ ਲਗਾਤਾਰ ਹੀ ਵੰਡੀ ਜਾਣੀ।
ਕਦੋਂ ਤੱਕ ਚੱਲੇਗਾ ਇਹ?
तो जब ਤੱਕ ਮੇਰਾ ਜੀਵਨ ਹੈ, ਜਬ ਤੱਕ ਮੇਰਾ ਸਰੀਰ ਕੰਮ ਕਰਦਾ ਹੈ, ਓਨਾ ਚਿਰ, ਜਿੰਨਾ ਚਿਰ ਮੈਂ ਚੱਲ ਫਿਰ ਸਕਦਾ, ਓਨਾ ਚਿਰ ਤੇ ਮੈਂ ਕੰਮ ਕਰਾਂਗਾ। ਕਿਉਂਕਿ ਸਾਡੇ ਪਿਤਾ ਜੀ ਵੀ ਉਸ ਟਾਈਮ ਥੋੜ੍ਹਾ ਬਹੁਤ ਕਈ ਕੰਮ ਕਰਦੇ ਹੁੰਦੇ ਸੀ। ਅਗਾਂਹ ਮੈਂ ਬੱਚਿਆਂ ਨੂੰ ਵੀ ਇਹ ਕੰਮ ਦੀ ਪ੍ਰੇਰਣਾ ਦਿਆਂਗਾ ਕਿ ਇਸ ਕੰਮ ਨੂੰ ਜਾਰੀ ਰੱਖਣਾ, ਤਾਂ ਕਿ ਲੋਕ ਮੈਨੂੰ ਯਾਦ ਕਰਦੇ ਰਹਿਣ।
ਧੰਨਵਾਦ।